Harff Punjabi ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ welcome ਕਰਦੀ ਹਾਂ। ਅੱਜ ਅਸੀਂ ਜਿਹੜਾ ਇਕਾਂਗੀ ਕਰਨਾ ਹੈ, ਉਸ ਦਾ ਨਾਮ ਹੈ jutian da jora। ਇਹ ਸਾਡੀ ਪਾਠ ਪੁਸਤਕ ਆਧੁਨਿਕ ਇਕਾਂਗੀ ਚੋਂ ਲਿਆ ਗਿਆ ਹੈ, ਜਿਹੜੀ ਕਿ ਸਮੈਸਟਰ ਥਰਡ ਦੇ ਵਿੱਚ ਲੱਗੀ ਹੋਈ ਹੈ। ਇਸ ਤੇ ਇਕਾਂਗੀਕਾਰ ਗੁਰਦਿਆਲ ਸਿੰਘ ਖੋਸਲਾ ਹਨ। ਇਸ ਇਕਾਂਗੀ ਦੇ ਵਿੱਚ ਪਾਤਰ ਹਨ ਸ਼੍ਰੀਮਤੀ ਮਧੂਬਾਲਾ, ਆਨੰਦਪਾਲ ਸਿੰਘ, ਸ਼੍ਰੀ ਅਨੰਦਪਾਲ ਸਿੰਘ। ਅਨੰਦਪਾਲ ਸਿੰਘ ਉੱਚ ਅਧਿਕਾਰੀ ਆ ਕਿਸੇ ਵੱਡੇ ਮਹਿਕਮੇ ਦੇ ਵਿੱਚ। ਇੱਕ ਉਹਨਾਂ ਦਾ ਨੌਕਰ ਹੈ ਬਹਿਰਾ ਤੇ ਇੱਕ ਥਾਣੇਦਾਰ ਹੈ ਜਿਹੜਾ ਇਸ ਇਕਾਂਗੀ ਦੇ ਵਿੱਚ ਕੋਈ ਇਨਕੁਆਇਰੀ ਕਰਨ ਵਾਸਤੇ ਆਉਂਦਾ ਹੈ। ਤਾਂ ਇਸ ਤਰ੍ਹਾਂ ਇਸ ਇਕਾਂਗੀ ਦੇ ਪਾਤਰਾਂ ਦੇ ਤੋਂ ਬਾਅਦ ਜਗ੍ਹਾ ਜਿਹੜੀ ਹੈ ਉਹ ਹੈ ਅਨੰਦਪਾਲ ਸਿੰਘ ਦਾ ਘਰ, ਜਿਹੜਾ ਕਿ ਬਹੁਤ ਵੱਡੇ ਅਹੁਦੇ ਤੇ ਹੈ ਤੇ ਉਸਦੇ ਘਰ ਵੀ ਬਹੁਤ ਖੂਬਸੂਰਤ ਹੈ। ਕੋਠੀ ਦਾ ਬਰਾਂਡਾ ਹੈ, ਆਰਾਮ ਕੁਰਸੀਆਂ ਪਈਆਂ ਨੇ, ਟੈਲੀਫੋਨ ਪਿਆ, ਤਪਾਈ ਪਈ ਹੈ ਤੇ ਸਮਾਂ ਹੈਗਾ ਸ਼ਾਮ ਦਾ। ਅਨੰਦਪਾਲ ਸਿੰਘ ਦੀ ਜਿਹੜੀ ਪਤਨੀ ਹੈ ਮਧੂ ਬਾਲਾ, ਤਸਵੀਰਾਂ ਵਾਲੀ ਐਲਬਮ ਵੇਖ ਰਹੀ ਹੈ ਤੇ ਬਹਿਰੇ ਨਾਲ ਗੱਲਬਾਤ ਕਰ ਰਹੀ ਹੈ, ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਹੈ ਤੇ ਉਸਦੇ ਉਸਦੇ ਕੋਲ ਚਾਹ ਦੀ ਪਿਆਲੀ ਪਈ ਹੋਈ ਹੈ ਕੇਤਲੀ, ਕਦੀ ਠੰਡੀ ਹੋ ਜਾਂਦੀ ਹੈ, ਫਿਰ ਗਰਮ ਕਰਵਾਉਂਦੀ ਹੈ ਨੌਕਰ ਕੋਲੋਂ, ਕਿਉਂਕਿ ਪਤੀ ਦੇ ਨਾਲ ਬੈਠ ਕੇ ਚਾਹ ਪੀਣਾ ਚਾਹੁੰਦੀ ਹੈ, ਪਰ ਉਸਦਾ ਪਤੀ ਥੋੜਾ ਲੇਟ ਹੋ ਗਿਆ ਤੇ ਜਿਸ ਕਰਕੇ ਉਹ ਬਹਿਰੇ ਆਪਣਾ ਗੁੱਸਾ ਬਹਿਰੇ ਤੇ ਕੱਢਦੀ ਹੈ, ਚਾਹ ਨੂੰ ਗਰਮ ਕਰਨ ਲਈ ਕਹਿੰਦੀ ਹੈ ਬਾਰ-ਬਾਰ, ਤੇ ਪਤੀ ਦੇ ਦੇਰ ਨਾਲ ਆਉਣ ਕਰਕੇ ਉਹ ਖਿਝੀ ਹੋਈ ਹੈ। ਤੇ ਇਸੇ ਸਮੇਂ ਦੇ ਦੌਰਾਨ ਉਹਦੇ ਮਨ 'ਚ ਖਿਆਲ ਆਉਂਦਾ ਕਿ ਉਹ ਪਤਾ ਕਰੇ ਕਿ ਉਸਦਾ ਪਤੀ ਕਿਉਂ ਨਹੀਂ ਆਇਆ। ਉਹ ਦਫ਼ਤਰ ਦੇ ਵਿੱਚ ਫੋਨ ਕਰਦੀ ਹੈ, ਜਿੱਥੇ ਪਤੀ ਦੀ ਸੈਕਟਰੀ ਫੋਨ ਚੁੱਕਦੀ ਹੈ ਤੇ ਉਹਦੇ ਨਾਲ ਉਹ ਬਾਰ-ਬਾਰ ਪੁੱਛਦੀ ਹੈ ਕਿ ਉਹ ਕਿੱਥੇ ਗਿਆ ਹੈ, ਅਨੰਦਪਾਲ ਸਿੰਘ ਕਿੱਥੇ ਗਿਆ ਹੈ, ਕਿੰਨੇ ਵਜੇ ਆਏਗਾ, ਉਹਦੀ ਮੀਟਿੰਗ ਤਾਂ ਨਹੀਂ ਸੀ ਜਾਂ ਉਹ ਘਰ ਨਹੀਂ ਪਹੁੰਚਿਆ। ਮਤਲਬ ਸਾਰੇ ਸਵਾਲ ਉਸ ਤੇ ਸ਼ੱਕ ਪੈਦਾ ਕਰਨ ਵਾਲੇ ਹਨ ਤੇ ਸੈਕਟਰੀ ਦੇ ਜਵਾਬ ਤੋਂ ਪਤਾ ਲੱਗਦਾ ਹੈ ਕਿ ਉਹ ਦੱਸ ਰਹੀ ਹੈ ਕਿ ਸਾਹਿਬ ਚਲੇ ਗਏ ਹਨ ਤੇ ਉਹ ਆਪਣੇ ਸੈਕਟਰੀ ਨੂੰ, ਪਤੀ ਦੀ ਸੈਕਟਰੀ ਨੂੰ ਕਹਿੰਦੀ ਤੂੰ ਵੀ ਹੁਣ ਘਰ ਜਾ। ਪਰ ਉਸਨੂੰ ਭਾਵ ਉਸਨੂੰ ਲੱਗਦਾ ਹੈ ਕਿ ਸ਼ਾਇਦ ਪਤੀ ਉਸਦੀ ਸੈਕਟਰੀ ਕੋਲ ਬੈਠ ਗਿਆ ਹੈ। ਉਹ ਆਪਣਾ ਸ਼ੱਕ ਦੂਰ ਕਰਨ ਵਾਸਤੇ ਉਸਨੂੰ ਟੈਲੀਫੋਨ ਕਰਦੀ ਹੈ। ਫਿਰ ਉਹ ਜਦੋਂ ਉਸਨੂੰ ਲੱਗਦਾ ਕਿ ਉਹ ਦਫ਼ਤਰ ਵਿੱਚ ਨਹੀਂ ਹੈ, ਫਿਰ ਉਹ ਉਸਦੇ ਆਪਣੇ ਪਤੀ ਦੀ ਪੁਰਾਣੀ ਕਲਾਸਮੇਟ ਮਿਸਿਸ ਰਮਾ ਨਾਲ ਗੱਲਬਾਤ ਕਰਦੀ ਹੈ ਤੇ ਉਸਨੂੰ ਪੁੱਛਦੀ ਹੈ ਕਿ ਉਸਦਾ ਪਤੀ ਉਸਦੇ ਘਰ ਤਾਂ ਨਹੀਂ ਆਇਆ। ਤਾਂ ਉਹ ਇਹ ਕਿਉਂਕਿ ਅਕਸਰ ਹੀ ਉਸਦਾ ਪਤੀ ਮਿਸਿਸ ਰਮਾ ਦੇ ਘਰ ਚਲਾ ਜਾਂਦਾ ਸੀ, ਜਿੱਥੇ ਕਿ ਉਸਦੇ ਰਮਾ ਦੇ ਪਤੀ ਨਾਲ ਵੀ ਉਸਦੀ ਦੋਸਤੀ ਸੀ, ਤੇ ਉਹ ਸੋਚਦੀ ਹੈ ਕਿ ਸ਼ਾਇਦ ਉੱਧਰ ਚਲਾ ਗਿਆ। ਉਸਦੇ ਦੋਨੋਂ ਸ਼ੱਕ ਦੂਰ ਕਰ ਲੈਂਦੀ ਹੈ। ਉਸ ਤੋਂ ਬਾਅਦ ਫਿਰ ਉਹ ਫਿਰ ਨਾਰਾਜ਼ ਜਾਂ ਦੁਖੀ ਹੋ ਕੇ ਬੈਠ ਜਾਂਦੀ।
ਫਿਰ ਉਹ ਪਤੀ, ਉਸਦਾ ਪਤੀ ਥੋੜ੍ਹੀ ਦੇਰ ਬਾਅਦ ਆਉਂਦਾ ਹੈ ਤੇ ਜਦੋਂ ਪਤੀ ਆਉਂਦਾ ਹੈ ਘਰ ਤੇ ਉਹਦੇ ਆਉਣ ਤੇ ਉਹ ਖੁਸ਼ ਨਹੀਂ ਹੁੰਦੀ, ਸਗੋਂ ਨਾਰਾਜ਼ਗੀ ਪ੍ਰਗਟ ਕਰਦੀ ਹੈ। ਮਤਲਬ ਉਹਨੂੰ ਲੱਗਦਾ ਕਿ ਪਤੀ ਦੇਰੀ ਨਾਲ ਕਿਉਂ ਆਇਆ, ਇਹ ਇਸ ਕਰਕੇ ਉਹ ਥੋੜ੍ਹਾ ਜਿਹਾ ਮੂੰਹ ਬਣਾ ਕੇ ਨਾਰਾਜ਼ਗੀ ਤੋਂ ਸ਼ੋਅ ਕਰਦੀ ਹੈ। ਤੇ ਨੌਕਰ ਪਤੀ ਦੇ ਕਾਰ ਵਿੱਚੋਂ ਹੋਰ ਸਮਾਨ ਕੱਢ ਕੇ ਲਿਆਉਂਦਾ, ਫਾਈਲਾਂ ਕੱਢ ਕੇ ਲਿਆਉਂਦਾ ਜਾਂ ਕਿਤਾਬਾਂ ਕੱਢ ਕੇ ਲਿਆਉਂਦਾ ਤੇ ਨਾਲ ਹੀ ਇੱਕ ਔਰਤ ਦੇ ਪੈਰ ਦੀਆਂ ਜੁੱਤੀਆਂ ਦਾ ਜੋੜਾ ਵੀ ਲੈ ਕੇ ਆਉਂਦਾ ਤੇ ਉਸ ਨੂੰ ਵੇਖ ਕੇ ਉਹ ਨੁੱਕਰ ਵਿੱਚ ਰੱਖ ਦਿੰਦਾ ਹੈ। ਤੇ ਫਿਰ ਉਹ ਪਤਨੀ ਦੇ ਮਨ 'ਚ ਸ਼ੱਕ ਪੈਦਾ ਹੋ ਜਾਂਦਾ ਹੈ ਕਿ ਸ਼ਾਇਦ ਕੋਈ ਔਰਤ ਉਸਦੇ ਪਤੀ ਦੀ ਕਾਰ 'ਚ ਬੈਠੀ ਹੈ, ਕਿਉਂਕਿ ਉਹ ਜੋੜਾ ਜੁੱਤੀਆਂ ਦਾ ਔਰਤ ਦੇ ਪੈਰ ਦਾ ਹੈ, ਤੇ ਉਹ ਪਤੀ ਨੂੰ ਬੇਵਫਾ ਸਿੱਧ ਕਰਨਾ ਸ਼ੁਰੂ ਕਰ ਦਿੰਦੀ ਹੈ। ਹੁਣ ਇਕਾਂਗੀਕਾਰ ਇੱਥੇ ਇੱਕ ਤਾਂ ਮਧੂਬਾਲਾ ਦੇ ਸੁਭਾਅ ਦੀ ਗੱਲ ਕਰਦਾ ਆ ਕਿ ਮਧੂਬਾਲਾ ਬੜੀ ਸ਼ੱਕੀ ਸੁਭਾਅ ਦੀ ਆ, ਆਪਣੇ ਪਤੀ ਦੇ ਛੋਟੇ-ਛੋਟੇ ਐਕਸ਼ਨ ਵੇਖ ਕੇ ਕਿਸੇ ਹੋਰ ਔਰਤ ਨਾਲ ਉਸਦਾ ਰਿਸ਼ਤਾ ਹੋਣ ਤੇ ਸ਼ੱਕ ਕਰਦੀ ਹੈ। ਤਾਂ ਇੱਥੇ ਲੇਖਕ ਨੇ ਇੱਕ ਘਰੇਲੂ ਔਰਤ ਦੀ ਸਾਈਕੀ ਵੀ ਦੱਸੀ ਹੈ, ਉਹਦਾ ਉਹਦੀ ਮਾਨਸਿਕਤਾ ਵੀ ਦੱਸੀ ਹੈ ਕਿ ਉਹ ਘਰ ਰਹਿਣ ਕਰਕੇ ਉਸਦੀ ਸੋਚ ਬੜੀ ਸੀਮਤ ਹੋ ਗਈ ਹੈ ਤੇ ਆਪਣੇ ਆਪਣੇ ਆਪ ਨੂੰ ਉਹ ਥੋੜ੍ਹਾ ਜਿਹਾ ਹੀਣਾ ਮਹਿਸੂਸ ਕਰਦੀ ਹੈ ਕਿ ਪੜ੍ਹੀ ਲਿਖੀ ਘੱਟ ਆ ਤੇ ਆਪਣੇ ਪਤੀ ਤੇ ਪੜ੍ਹੇ ਲਿਖੇ ਹੋਣ ਕਰਕੇ, ਬਾਹਰ ਨਿਕਲਣ ਕਰਕੇ ਹੋਰ ਔਰਤਾਂ ਨੂੰ ਪਸੰਦ ਕਰਨ ਦਾ ਸ਼ੱਕ ਪੈਦਾ ਕਰ ਲੈਂਦੀ ਹੈ। ਪਤੀ ਉਸ ਨੂੰ ਗੁੱਸਾ ਕਰਦਾ, ਕਹਿੰਦਾ ਕਿ ਅਹ ਉਸਦੀ ਪਤਨੀ ਮਧੂ ਦੀ ਸੋਚ ਤੰਗ ਆ, ਉਹ ਐਵੇਂ ਉਸਦਾ ਕਿਸੇ ਨਾ ਕਿਸੇ ਔਰਤ ਨਾਲ ਨਾਮ ਜੋੜ ਕੇ ਉਸ ਨੂੰ ਦੁਖੀ ਕਰਦੀ ਹੈ। ਉਹ ਆਪਣੇ ਤੇ ਮਿਸਿਸ ਰਾਮ ਦੇ ਸੰਬੰਧਾਂ ਦੀ ਪੁਸ਼ਟੀ ਕਰਦਾ ਆ। ਉਹ ਕਹਿੰਦਾ ਕਿ ਤੂੰ ਮਿਸਿਸ ਰਾਮ ਦੇ ਨਾਲ ਮੇਰਾ ਨਾਮ ਨਾ ਜੋੜ, ਕਿਉਂਕਿ ਉਹ ਮਿਸਿਸ ਰਾਮ ਕਾਲਜ ਵਿੱਚ ਇਕੱਠੇ ਪੜ੍ਹਦੇ ਸੀ, ਇਸ ਕਰਕੇ ਉਸ ਤੇ ਹੁਣ ਤੱਕ ਵੀ ਦੋਸਤ ਆ, ਉਹਦਾ ਕੋਈ ਵੀ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਆ ਜਿਹੜਾ ਉਸਦੇ ਪਤਨੀ ਨਾਲ ਰਿਸ਼ਤੇ ਦੀ ਬੁਨਿਆਦ ਨੂੰ ਖੋਖਲਾ ਕਰ ਸਕੇ। ਇਸ ਤਰ੍ਹਾਂ ਬਾਅਦ ਵਿੱਚ ਪਤੀ ਦੱਸਦਾ ਕਿ ਉਸਦਾ ਤਾਂ ਐਕਸੀਡੈਂਟ ਹੋ ਗਿਆ ਸੀ, ਇਸ ਕਰਕੇ ਉਹ ਲੇਟ ਹੋ ਗਿਆ। ਤੇ ਇਹ ਐਕਸੀਡੈਂਟ ਵਾਲੀ ਗੱਲ ਸੁਣਨ ਤੋਂ ਬਾਅਦ ਮਧੂਬਾਲਾ ਬਹੁਤ ਜ਼ਿਆਦਾ ਆਪਣੇ ਪਤੀ ਆਨੰਦਪਾਲ ਸਿੰਘ ਨਾਲ ਹਮਦਰਦੀ ਨਹੀਂ ਜ਼ਾਹਰ ਕਰਦੀ, ਕਿਉਂਕਿ ਉਹਦੇ ਮਨ ਵਿੱਚ ਹਾਲੇ ਵੀ ਜੁੱਤੀਆਂ ਦਾ ਜੋੜਾ ਵੇਖ ਕੇ ਪੈਦਾ ਹੋਇਆ ਸ਼ੱਕ ਉਸ ਨੂੰ ਦੁਖੀ ਕਰ ਰਿਹਾ ਹੈ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਉਸ ਦੀ ਕਾਰ ਦੇ ਵਿੱਚ ਉਸਦੇ ਪਤੀ ਦੇ ਨਾਲ ਕੋਈ ਔਰਤ ਬੈਠੀ ਸੀ। ਤੇ ਉਸਦਾ ਪਤੀ ਉਹਨੂੰ ਦੱਸਦਾ ਕਿ ਅੱਜ ਉਹ ਇਸ ਕਰਕੇ ਲੇਟ ਆਇਆ ਕਿਉਂਕਿ ਐਕਸੀਡੈਂਟ ਹੋ ਗਿਆ ਸੀ ਤੇ ਆਗਰਾ ਰੋਡ ਤੇ ਉਸਦੀ ਕਾਰ ਦਾ ਸਾਹਮਣੇ ਇੱਕ ਔਰਤ ਆ ਗਈ ਸੀ, ਜਿਸ ਨੂੰ ਕੋਈ ਸੱਟ ਤਾਂ ਨਹੀਂ ਲੱਗੀ, ਪਰ ਉਹ ਬਹੁਤ ਜ਼ਿਆਦਾ ਘਬਰਾ ਗਈ ਸੀ। ਉਸ ਨੂੰ ਹਸਪਤਾਲ ਲਿਜਾਇਆ ਗਿਆ ਸੀ, ਉਸ ਉੱਪਰ ਕੋਈ ਕੇਸ ਦਰਜ ਨਹੀਂ ਕੀਤਾ ਗਿਆ, ਉਸ ਔਰਤ ਦੀ ਜਾਨ ਬਚ ਗਈ ਹੈ। ਪਤਨੀ ਦੁਆਰਾ ਪਤੀ ਨਾਲ ਹਮਦਰ, ਹੁਣ ਪਤੀ ਨੇ ਤਾਂ ਗੱਲ ਇਸ ਲਈ ਦੱਸੀ ਕਿ ਆਪਣੀ ਪਤਨੀ ਤੋਂ ਹਮਦਰਦੀ ਚਾਹੁੰਦਾ ਹੈ, ਪਰ ਪਤਨੀ ਨੇ ਹਮਦਰਦੀ ਕਰਨ ਦੀ ਬਜਾਏ ਉਸ ਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ ਤੇ ਜੁੱਤੀਆਂ ਦਾ ਜੋੜਾ ਲਿਆ ਕੇ ਗੁੱਸਾ ਕਰਨ ਲੱਗ ਗਈ। ਉਹ ਸਮਝਦੀ ਸੀ ਕਿ ਉਸ ਦੀ ਪਤੀ ਦੀ ਕਾਰ ਵਿੱਚ ਕੋਈ ਔਰਤ ਬੈਠੀ ਸੀ। ਉਹ ਪਤੀ ਦੇ ਥੋੜਾ ਦੂਰ ਜਾਣ ਤੇ ਹਸਪਤਾਲ ਫੋਨ ਕਰਕੇ ਐਕਸੀਡੈਂਟ ਬਾਰੇ ਪੜਤਾਲ ਕਰਨ ਲੱਗ ਜਾਂਦੀ। ਮਤਲਬ ਜਦੋਂ ਪਤੀ ਕਹਿੰਦਾ ਨਾ ਕਿ ਐਕਸੀਡੈਂਟ ਹੋਇਆ ਸੀ ਤੇ ਇੱਕ ਔਰਤ ਹਸਪਤਾਲ ਸੀਗੀ ਤੇ ਉਹਦੀ ਜਾਨ ਬਚ ਗਈ ਆ ਤੇ ਮੈਂ ਉੱਥੋਂ ਆਇਆ ਵਾਂ, ਤਾਂ ਉਸਨੂੰ ਉਸਨੂੰ ਫਿਰ ਵੀ ਯਕੀਨ ਨਹੀਂ ਹੁੰਦਾ। ਤਾਂ ਉਹ ਜਦੋਂ ਪਤੀ ਥੋੜਾ ਮੂੰਹ ਹੱਥ ਧੋਣ ਲਈ ਜਾਂਦਾ ਹੈ ਤਾਂ ਉਸ ਵੇਲੇ ਉਹ ਫੋਨ ਕਰ ਦਿੰਦੀ ਹੈ, ਛੁਪ ਕੇ ਪਤੀ ਤੋਂ ਚੋਰੀ ਫੋਨ ਕਰਦੀ ਹੈ ਤੇ ਆਪਣਾ ਸ਼ੱਕ ਦੂਰ ਕਰ ਲੈਂਦੀ ਹੈ ਕਿ ਸੱਚੀ ਮੁੱਚੀ ਇੱਕ ਔਰਤ ਨਾਲ ਐਕਸੀਡੈਂਟ ਹੋਇਆ ਸੀ। ਉਹਨੂੰ ਪਤਾ ਸ਼ੱਕ ਉਹਦਾ ਉਹਨੂੰ ਵਿਸ਼ਵਾਸ ਹੋ ਜਾਂਦਾ ਕਿਉਂਕਿ ਹਸਪਤਾਲ 'ਚ ਉਸਨੂੰ ਅੱਗੋਂ ਫੋਨ ਚੁੱਕ ਕੇ ਦੱਸਿਆ ਜਾਂਦਾ ਹੈ ਕਿ ਔਰਤ ਠੀਕ ਆ। ਪਤੀ ਦੁਆਰਾ ਹੋਟਲ ਵਿੱਚ ਟੇਬਲ ਬੁੱਕ ਕਰਵਾ ਪਤੀ ਮਤਲਬ ਫਿਰ ਥੋੜਾ ਜਿਹਾ ਮੂਡ ਉੱਥੇ ਬਦਲਦਾ ਆ ਤੇ ਕਹਿੰਦਾ ਕਿ ਉਸਨੇ ਆਪਣਾ ਇੱਕ ਟੇਬਲ ਬੁੱਕ ਕਰਵਾਇਆ ਹੈ, ਉਹ ਅੱਜ ਰਾਤ ਦੇ ਖਾਣੇ ਲਈ ਹੋਟਲ ਜਾਏਗਾ ਕਿਉਂਕਿ ਉਸਨੂੰ ਅੱਜ ਦੇ ਐਕਸੀਡੈਂਟ ਤੋਂ ਬਾਅਦ ਉਹਦਾ ਮਨ ਬਹੁਤ ਬੇਆਰਾਮ ਆ ਤੇ ਥੋੜਾ ਸਕੂਨ ਹਾਸਲ ਕਰਨ ਲਈ ਉਹ ਹੋਟਲ 'ਚ ਖਾਣਾ ਖਾਏਗਾ। ਇੰਨੀ ਦੇਰ ਨੂੰ ਇੱਕ ਥਾਣੇਦਾਰ ਆ ਜਾਂਦਾ ਹੈ। ਥਾਣੇਦਾਰ ਦੇ ਆਉਣ ਤੇ ਥਾਣੇਦਾਰ ਜਦੋਂ ਆਉਂਦਾ ਹੈ ਤੇ ਉਹ ਅਨੰਦਪਾਲ ਸਿੰਘ ਤੇ ਇਲਜ਼ਾਮ ਲਾ ਦਿੰਦਾ ਕਿ ਇਲਜ਼ਾਮ ਦਾ ਉਹਦਾ ਭਾਵ ਕਿ ਸੱਚ ਹੀ ਹੁੰਦਾ, ਕਹਿੰਦਾ ਕਿ ਤੁਹਾਡੀ ਕਾਰ ਨਾਲ ਅੱਜ ਐਕਸੀਡੈਂਟ ਹੋਇਆ ਸੀ ਤੇ ਤੁਹਾਡੀ ਪਤਨੀ ਨੇ ਹਸਪਤਾਲ ਫੋਨ ਕਰਕੇ ਪੁੱਛਿਆ ਆ ਤੇ ਸਾਨੂੰ ਇਹ ਪਤਾ ਚੱਲਿਆ ਕਿ ਤੁਹਾਡੀ ਕਾਰ ਨਾਲ ਐਕਸੀਡੈਂਟ ਹੋਇਆ ਹੈ ਤੇ ਇੱਕ ਔਰਤ ਦੀ ਮੌਤ ਹੋ ਗਈ। ਹੁਣ ਇਹ ਗੱਲ ਸੁਣਨ ਤੋਂ ਬਾਅਦ ਪਤੀ ਬੜਾ ਹੈਰਾਨ ਹੋ ਜਾਂਦਾ ਹੈ ਕਿ ਹਸਪਤਾਲ 'ਚ ਇਹਨੇ ਕਿਸ ਵੇਲੇ ਫੋਨ ਕਰ ਦਿੱਤਾ ਤੇ ਕਿਉਂ ਕੀਤਾ। ਉਹਨੂੰ ਦੁੱਖ ਵੀ ਲੱਗਦਾ ਹੈ ਕਿ ਇਹ ਤਾਂ ਗੱਲ ਉਸਨੇ ਅਹ ਉੱਥੇ ਖਤਮ ਹੋ ਗਈ ਸੀ ਕਿਉਂਕਿ ਔਰਤ ਦੀ ਜਾਨ ਬਚ ਗਈ ਸੀ ਤੇ ਉਹ ਘਰ ਆ ਗਿਆ ਸੀ, ਤੇ ਫਿਰ ਉਸਦੀ ਪਤਨੀ ਨੇ ਦੁਬਾਰਾ ਫੋਨ ਕਿਉਂ ਕੀਤਾ? ਤੇ ਥਾਣੇਦਾਰ ਅਨੰਦਪਾਲ ਸਿੰਘ ਨੂੰ ਥਾਣੇ ਜਾਣ ਲਈ ਕਹਿੰਦਾ ਹੈ, ਕਹਿੰਦਾ ਕਿ ਤੁਹਾਡੇ ਤੁਹਾਡੀ ਗੱਡੀ ਨਾਲ ਨਾ ਅੱਜ ਐਕਸੀਡੈਂਟ ਹੋਇਆ ਤੇ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਤੁਸੀਂ ਥਾਣੇ ਚੱਲੋ। ਪਤਨੀ ਦੁਆਰਾ ਜੁੱਤੀਆਂ ਦੇ ਜੋੜੇ, ਪਤਨੀ ਇੰਨੀ ਦੇਰ ਨੂੰ ਪਤਨੀ ਦਾ ਦਿਮਾਗ ਚੱਲਦਾ, ਉਹ ਕਹਿੰਦੀ ਕਿ ਉਹ ਜੁੱਤੀਆਂ ਦਾ ਜੋੜਾ ਲੈ ਕੇ ਆਉਂਦੀ ਹੈ ਤੇ ਥਾਣੇਦਾਰ ਨੂੰ ਪੁੱਛਦੀ ਹੈ ਕਿ ਜਿਹੜੀ ਔਰਤ ਮਰ ਗਈ ਉਸਦੇ ਪੈਰਾਂ 'ਚ ਜੁੱਤੀਆਂ ਦਾ ਜੋੜਾ ਸੀ, ਤੇ ਪੁੱਛ ਪੜਤਾਲ ਕਰਨ ਤੇ ਪਤਾ ਚੱਲਦਾ ਹੈ ਕਿ ਜਿਹੜੀ ਔਰਤ ਮਰ ਗਈ ਹੈ ਉਸਦੇ ਪੈਰਾਂ ਵਿੱਚ ਜੁੱਤੀਆਂ ਸਨ ਤੇ ਜਿਹੜੀ ਔਰਤ ਪਹਿਲਾਂ ਥੋੜੀ ਦੇਰ ਪਹਿਲਾਂ ਬੇਹੋਸ਼ ਹੋਈ ਸੀ ਉਸਦੇ ਪੈਰਾਂ 'ਚ ਜੁੱਤੀਆਂ ਨਹੀਂ ਸਨ, ਉਸ ਨੂੰ ਛੁੱਟੀ ਦੇ ਦਿੱਤੀ ਗਈ ਹੈ ਤੇ ਜਿਸ ਔਰਤ ਦੀ ਮੌਤ ਹੋਈ ਹੈ ਉਸ ਨੂੰ ਟੱਕਰ ਮਾਰਨ ਵਾਲੀ ਕਾਰ ਦਾ ਨੰਬਰ ਵੀ ਪਤਾ ਲੱਗ ਗਿਆ ਹੈ। ਇਸ ਪ੍ਰਕਾਰ ਮਤਲਬ ਅੰਤ ਦੇ ਵਿੱਚ ਇਹ ਗੱਲ ਖੁੱਲ ਜਾਂਦੀ ਹੈ ਕਿ ਜੁੱਤੀਆਂ ਦਾ ਜੋੜਾ ਹੀ ਅਹ ਅਨੰਦਪਾਲ ਸਿੰਘ ਨੂੰ ਥਾਣੇ ਜਾਣ ਤੋਂ ਬਚਾਉਂਦਾ ਹੈ, ਕਿਉਂਕਿ ਇਹ ਸਬੂਤ ਵਜੋਂ ਪੇਸ਼ ਹੋ ਗਿਆ ਨਾ ਕਿ ਜੇ ਜਿਸ ਔਰਤ ਦੀ ਮੌਤ ਹੋਈ ਹੈ ਉਹਦੇ ਪੈਰਾਂ 'ਚ ਜੁੱਤੀਆਂ ਸੀਗੀਆਂ ਕਿਉਂਕਿ ਉਹ ਔਰਤ ਕੋਈ ਹੋਰ ਸੀ, ਉਸ ਦੀ ਕਾਰ ਉਸ ਦੀ ਟੱਕਰ ਅਨੰਦਪਾਲ ਸਿੰਘ ਨਾਲ ਨਹੀਂ ਹੋਈ। ਪਰ ਜਿਹੜੀ ਔਰਤ ਦਾ ਜੁੱਤੀਆਂ ਦਾ ਜੋੜਾ ਉਸ ਦੀ ਕਾਰ ਦੇ ਵਿੱਚ ਪਿਆ ਸੀ ਉਸ ਔਰਤ ਦੀ ਟੱਕਰ ਵੱਜੀ ਸੀ ਉਸ ਦੇ ਨਾਲ, ਪਰ ਉਸ ਦੀ ਜਾਨ ਬਚ ਗਈ ਸੀ, ਜਿਸ ਕਰਕੇ ਉਹ ਸਬੂਤ ਵਜੋਂ ਜੁੱਤੀਆਂ ਦਾ ਜੋੜਾ ਪੇਸ਼ ਹੋ ਗਿਆ।
ਇਸ ਪ੍ਰਕਾਰ ਇਹ ਇਕਾਂਗੀ ਜਸੂਸੀ ਇਕਾਂਗੀ ਹੈ। ਇਸ ਵਿੱਚ jutian da jora ਪਹਿਲਾਂ ਮਧੂਬਾਲਾ ਦੇ ਮਨ ਵਿੱਚ ਈਰਖਾ ਪੈਦਾ ਕਰਦਾ ਹੈ ਤੇ ਫਿਰ ਉਸਦੇ ਪਤੀ ਨੂੰ ਇਲਜ਼ਾਮ ਤੋਂ ਮੁਕਤ ਕਰਦਾ ਹੈ। ਇਕਾਂਗੀ jutian da jora ਵਿੱਚ ਇੱਕ ਰਾਜ਼ ਛੁਪਿਆ ਹੈ, ਜਿਸ ਦੇ ਵਿੱਚ ਈਰਖਾ ਹੈ ਤੇ ਈਰਖਾ ਨੇ ਹਾਸੇ ਨੂੰ ਦਬਾ ਦਿੱਤਾ। ਭਾਵ ਅਨੰਦਪਾਲ ਸਿੰਘ ਦੀ ਖੁਸ਼ੀਆਂ ਨੂੰ ਉਸ ਦੀ ਪਤਨੀ ਦੀ ਈਰਖਾ ਨੇ ਦਬਾ ਦਿੱਤਾ ਤੇ ਥਾਣੇਦਾਰ ਦੇ ਆਉਣ ਤੇ ਮੌਤ ਦੀ ਖਬਰ ਦੇਣ ਉੱਤੇ ਇਹ ਦੁਖਾਂਤ ਹੁੰਦਾ ਨਜ਼ਰ ਆਉਂਦਾ ਹੈ। ਭਾਵ ਇਹ ਜਿਹੜਾ ਥਾਣੇਦਾਰ ਜਦੋਂ ਆਉਂਦਾ ਹੈ ਤੇ ਉਹ ਆ ਕੇ ਦੱਸਦਾ ਕਿ ਹਸਪਤਾਲ ਵਾਲੀ ਘਟਨਾ ਸਾਰੀ, ਕਿ ਜੇ ਫੋਨ ਨਾ ਕਰਦੀ ਉਸਦੀ ਪਤਨੀ ਤੇ ਹਸਪਤਾਲ 'ਚ ਪਤਾ ਹੀ ਨਹੀਂ ਚੱਲਣਾ ਸੀ ਵੀ ਅਹ ਕਿਸ ਦੀ ਕਾਰ ਨਾਲ ਟੱਕਰ ਹੋਈ ਹੈ। ਪਰ ਜਦੋਂ ਅਨੰਦਪਾਲ ਸਿੰਘ ਦੀ ਪਤਨੀ ਨੇ ਫੋਨ ਕਰ ਦਿੱਤਾ ਤਾਂ ਥਾਣੇਦਾਰ ਆ ਕੇ ਉਸਦੇ ਪਤੀ ਅਨੰਦਪਾਲ ਸਿੰਘ ਨੂੰ ਦੋਸ਼ੀ ਕਰਾਰ ਦਿੰਦਾ ਹੈ, ਪਰ ਪਤਨੀ ਦੁਆਰਾ ਜੁੱਤੀਆਂ ਦਾ ਜੋੜਾ ਸਬੂਤ ਵਜੋਂ ਪੇਸ਼ ਕਰਕੇ ਉਹ ਆਪਣੇ ਪਤੀ ਨੂੰ ਥਾਣੇ ਜਾਣ ਤੋਂ ਬਚਾ ਲੈਂਦੀ ਹੈ। ਇਸ ਪੁਸਤਕ ਦੇ ਸੰਪਾਦਕ ਅਨੁਸਾਰ ਈਰਖਾ ਤੋਂ ਮੁਕਤ ਹੋਈ ਤੀਵੀਂ ਦੀ ਅਕਲ ਆਦਮੀ ਦੀ ਅਕਲ ਤੋਂ ਵਧੇਰੇ ਹੁੰਦੀ ਹੈ, ਜੋ ਆਪਣੇ ਪਤੀ ਮਿਸਟਰ ਅਨੰਦਪਾਲ ਨੂੰ ਬਚਾ ਲੈਂਦੀ ਹੈ। ਇੱਕ ਐਤਵਾਰ ਇਕਾਂਗੀ ਵਾਂਗ ਇਹ ਇਕਾਂਗੀ ਔਰਤ ਦੀ ਕਮਜ਼ੋਰੀ ਤੇ ਵਿਅੰਗ ਕਰਦਾ ਹੈ। ਭਾਵੇਂ ਮਰਦ ਕਿਤਾਬਾਂ ਨਾਲ ਪਿਆਰ ਕਰੇ, ਭਾਵੇਂ ਕਿਸੇ ਔਰਤ ਨੂੰ ਆਪਣੀ ਜਮਾਤੀ ਸਮਝ ਕੇ ਦਿਲ ਦੀ ਗੱਲ ਕਰੇ, ਇਹ ਗੱਲ ਉਸ ਦੀ ਪਤਨੀ ਨੂੰ ਬਰਦਾਸ਼ਤ ਨਹੀਂ ਹੋਈ, ਜਿਸ ਕਰਕੇ ਇਸ ਇਕਾਂਗੀ ਦਾ ਜੋ ਹਲਕਾ ਫੁਲਕਾ ਮਜ਼ਾਕ ਸੀ ਉਹ ਥੋੜਾ ਜਿਹਾ ਸੰਜੀਦਗੀ ਚ ਬਦਲ ਗਿਆ। ਇਹ ਇਕਾਂਗੀ ਹਲਕਾ ਫੁਲਕਾ ਪਤੀ ਪਤਨੀ ਦੇ ਆਪਸੀ ਰਿਸ਼ਤੇ, ਸ਼ੱਕ, ਈਰਖਾ ਤੇ ਪਤੀ ਦੁਆਰਾ ਪਤਨੀ ਦੀ ਹਰ ਗੱਲ ਨੂੰ ਮਜ਼ਾਕ ਵਿੱਚ ਲੈ ਕੇ ਘਰ ਦੇ ਮਾਹੌਲ ਨੂੰ ਵਧੀਆ ਬਣਾਉਣ ਨਾਲ ਸੰਬੰਧਿਤ ਹੈ। ਟੈਲੀਫੋਨ ਦੀ ਇਸ ਵਿੱਚ ਬਹੁਤ ਭੂਮਿਕਾ ਹੈ। ਫੋਨ ਕਾਲ ਨਾਲ ਹੀ ਸਮੱਸਿਆ ਸ਼ੁਰੂ ਹੁੰਦੀ ਹੈ ਤੇ ਫੋਨ ਕਾਲ ਨਾਲ ਹੀ ਖਤਮ ਹੁੰਦੀ ਹੈ। ਇਹ ਮੱਧ ਸ਼੍ਰੇਣਿਕ ਪਤੀ ਪਤਨੀ ਦੇ ਆਪਸੀ ਸੰਬੰਧਾਂ ਦੀ ਝਲਕ ਤੇ ਪਤਨੀ ਦੇ ਸੁਭਾਅ ਸੁਭਾਅ ਦੀ ਕਮਜ਼ੋਰੀ ਉੱਪਰ ਵਿਅੰਗ ਕਰਨ ਵਾਲਾ ਇਕਾਂਗੀ ਹੈ। ਤੇ ਬਾਕੀ ਜਦੋਂ ਸਾਰੀ ਰੀਡਿੰਗ ਲੈ ਲਓਗੇ, ਤੁਹਾਨੂੰ ਉਸ ਤੋਂ ਬਹੁਤ ਸਾਰੇ ਹੋਰ ਵਿਸ਼ੇ ਮਿਲ ਜਾਣਗੇ, ਪਰ ਮੁੱਖ ਤੌਰ ਤੇ ਇਹ ਪਤੀ ਪਤਨੀ ਦੇ ਆਪਸੀ ਰਿਸ਼ਤੇ ਨਾਲ ਜੁੜਿਆ ਹੈ, ਜਿਸ ਦੇ ਵਿੱਚ ਪਤਨੀ ਦਾ ਦਿਮਾਗ ਜਦੋਂ ਇਸ ਪਾਸੇ ਚੱਲਦਾ jutian da jora ਵਾਲੀ ਘਟਨਾ ਦੇ ਪਾਸੇ, ਤਾਂ ਇਕਾਂਗੀ ਦੇ ਵਿੱਚ ਪਤਨੀ ਦੀ ਈਰਖਾ ਦਾ ਸ਼ੱਕ ਜਿਹੜਾ ਹੈ ਉਹ ਇੱਕ ਜ਼ਬਰਦਸਤ ਸਬੂਤ ਵਜੋਂ ਵੀ ਸਾਹਮਣੇ ਆ ਕੇ ਉਸਨੇ ਇੱਕ ਉਸੇ ਵੇਲੇ ਕਾਢ ਕੱਢ ਲਈ ਤੇ ਆਪਣੇ ਪਤੀ ਨੂੰ ਥਾਣੇ ਜਾਣ ਤੋਂ ਬਚਾ ਲਿਆ।